ਸਾਡੇ ਕੋਲ ਲੇਬਰ ਕੰਮ ਕਰਦੀ ਆ, ਉਹਨੂੰ ਕੁੱਟਦੇ ਪਏ ਸੀ ਨਜਾਇਜ਼ ਹੀ। ਅਸੀਂ ਘਰੋਂ ਆਏ ਆ, ਸੁੱਤੇ ਪਏ ਸੀ, ਘਰੋਂ ਆਏ ਆ, ਪੰਜ ਛੇ ਭਰਾ ਹੈਗੇ ਆ ਅਸੀਂ, ਇਕੱਠੇ ਆਏ ਆ ਤੇ ਛੁਡਾਉਣ ਆਏ ਆ ਸਾਰੇ। ਜੋ ਵੀ ਲੜਾਈ ਹੋਈ ਆ, ਫੈਸਲਾ ਕਰਾਉਣ ਆਏ ਸੀ ਅਸੀਂ ਸਾਰੇ ਹੀ। ਤੇ ਇਹ ਸਾਰੇ 200-250 ਮੁੰਡਾ ਸੀ, ਸਾਰੇ ਸਾਡੇ ਉੱਤੇ ਟੁੱਟ ਕੇ ਪੈ ਗਏ। ਇਹਨਾਂ ਨੇ ਦਾਤ ਮਾਰੇ ਆ ਜੀ ਤੇ ਲੱਕੜਾਂ ਲੁੱਕੜਾਂ ਜੋ ਵੀ ਮਿਲਿਆ ਇਹਨੇ ਸਾਰਾ ਮਾਰਿਆ ਖਿੱਚ ਕੇ। ਹੱਥ ਤੇ ਆਹ ਦੇਖ ਲਓ ਜੀ, ਬਹੁਤ।
ਹਾਂਜੀ ਭਾਈ ਸਾਹਿਬ, ਤੁਸੀਂ ਇਕੱਠੇ ਹੋਏ ਆ, ਕੀ ਗੱਲ, ਤੁਹਾਡੇ ਹੱਥ ਤੇ ਕੀ ਹੋਇਆ, ਜਰਾ ਮੈਨੂੰ ਦੱਸੋਗੇ ਡਿਟੇਲ ਨਾਲ ਮਾੜਾ ਜਿਹਾ ਆਪਣਾ?
ਇੱਥੇ ਭਾਈ ਘੱਟੋ ਘੱਟ 200-250 ਮੁੰਡਾ ਸੀਗਾ। ਲੜਾਈ ਹੋਈ ਸੀ ਪਹਿਲਾਂ, ਇੱਕ ਸਾਡੇ ਕੋਲ ਲੇਬਰ ਕੰਮ ਕਰਦੀ ਆ, ਉਹਨੂੰ ਕੁੱਟਦੇ ਪਏ ਸੀ ਨਜਾਇਜ਼ ਹੀ।
ਠੀਕ ਆ।
ਅਸੀਂ ਘਰੋਂ ਆਏ ਆ, ਸੁੱਤੇ ਪਏ ਸੀ, ਘਰੋਂ ਆਏ ਆ, ਪੰਜ ਛੇ ਭਰਾ ਹੈਗੇ ਆ ਅਸੀਂ, ਇਕੱਠੇ ਆਏ ਆ ਤੇ ਛੁਡਾਉਣ ਆਏ ਆ ਸਾਰੇ। ਜੋ ਵੀ ਲੜਾਈ ਹੋਈ ਆ, ਫੈਸਲਾ ਕਰਾਉਣ ਆਏ ਸੀ ਅਸੀਂ ਸਾਰੇ ਹੀ। ਤੇ ਇਹ ਸਾਰੇ 200-250 ਮੁੰਡਾ ਸੀ, ਸਾਰੇ ਸਾਡੇ ਉੱਤੇ ਟੁੱਟ ਕੇ ਪੈ ਗਏ ਤੇ ਇਹਨਾਂ ਨੇ ਦਾਤ ਮਾਰੇ ਆ ਜੀ ਤੇ ਲੱਕੜਾਂ ਲੁੱਕੜਾਂ ਜੋ ਵੀ ਮਿਲਿਆ ਇਹਨੇ ਸਾਰਾ ਮਾਰਿਆ ਖਿੱਚ ਕੇ। ਹੱਥ ਤੇ ਆਹ ਦੇਖ ਲਓ ਜੀ, ਬਹੁਤ ਮਾਰਿਆ।
ਕੁਛ ਤੁਹਾਨੂੰ ਲੜਾਈ ਹੋਣ ਦਾ ਕਾਰਨ ਪਤਾ ਵੀ ਕਿਉਂ ਹੋਈ ਹੈ ਲੜਾਈ ਲੇਬਰ ਨਾਲ?
ਮੌਕੇ ਤੇ ਭਾਈ ਮੌਕਾ ਹੀ ਨਹੀਂ ਦਿੱਤਾ ਭਾਈ ਉਹਨਾਂ ਨੇ।
ਅੱਛਾ, ਪੁੱਛਣ ਦਾ ਮੌਕਾ ਹੀ ਨਹੀਂ ਦਿੱਤਾ ਤੁਹਾਨੂੰ?
ਨਹੀਂ, ਬ੍ਰਦਰ ਹੈਗੇ ਉਹਨਾਂ ਨੂੰ ਪੁੱਛ ਲਓ।
ਆਂਦੇ ਪਹਿਲਾਂ ਯਾਨੀ ਕਿ ਆਪਣੀ ਤਿਆਰੀ 'ਚ ਸੀਗੇ ਪੂਰੇ?
ਹਾਂਜੀ।
ਠੀਕ ਆ। ਤੇ ਤੁਸੀਂ ਭਾਈ ਸਾਹਿਬ, ਤੁਸੀਂ ਇੱਥੇ ਕੀ ਕਰਦੇ ਸੀਗੇ?
ਅਸੀਂ ਇਕੱਠੇ ਹੀ ਆਏ ਸੀਗੇ, ਭਰਾ ਮੇਰਾ ਛੋਟਾ ਬੋਲ ਰਿਹਾ ਸੀਗਾ।
ਅੱਛਾ ਜੀ, ਠੀਕ ਆ।
ਹਾਂਜੀ, ਇਹ ਦੇਖੋ, ਆਂਦੇ ਉਹਨਾਂ ਨੇ ਮੌਕਾ ਸਾਨੂੰ ਦਿੱਤਾ ਹੀ ਨਹੀਂ ਕਿਸੇ ਨੂੰ ਵੀ।
ਆਹ ਦੇਖੋ ਜੀ, ਦਾਤ ਮਾਰਿਆ ਜੀ।
ਅੱਛਾ ਜੀ, ਦਿਖਾਓ ਜਰਾ ਹੱਥ ਆਪਣਾ ਵੀ ਦਿਖਾਓ, ਜਰਾ ਹੱਥ ਦਿਖਾਓ।
ਉਹਨਾਂ ਨੇ ਸਿੱਧਾ ਹੀ ਦਾਤ ਜਿਹੜਾ, ਇਹ ਦੇਖੋ ਜੀ, ਇਹ ਦੇਖੋ,
ਦਾਤ ਇੱਧਰ ਵੀ ਦੇਖੋ ਜੀ, ਆਹ ਦੇਖੋ ਜੀ,
ਅੱਛਾ
ਇਹ ਦੇਖੋ, ਸਾਰੀ ਬਾਂਹ ਦੇਖੋ ਜੀ, ਆਹ ਦੇਖੋ।
ਸਾਰੇ ਸੁੱਜੇ ਪਏ ਨੇ ਇੱਧਰ। ਆਹ ਦੇਖੋ ਜੀ, ਅੰਦਰੂਨੀ ਚੋਟਾਂ ਵੀ ਲੱਗੀਆਂ ਹੋਈਆਂ ਕਾਫੀ ਜੀ।
ਅੱਛਾ, ਮਤਲਬ ਤੁਸੀਂ ਸਾਰੇ ਭਰਾ ਇਕੱਠੇ ਗੱਡੀ 'ਚ ਇੱਕ 'ਚ ਹੀ ਆਏ ਹੋ?
ਹਾਂ, ਉਹਨਾਂ ਨੇ ਜਮਾਂ ਹੀ ਮੌਕਾ ਨਹੀਂ ਦਿੱਤਾ ਸਾਨੂੰ ਬੋਲਣ ਦਾ ਜਾਂ ਕੁਝ ਕਹਿਣ ਦਾ। ਉਹਨਾਂ ਦੇ ਹੱਥ 'ਚ ਜੋ ਵੀ ਸੀਗਾ, ਡਾਂਗ ਸੀਗਾ, ਜੋ ਵੀ ਸੀਗਾ, ਕਿਰਪਾਨ ਵੀ ਰੱਖੀ ਹੋਈ ਸੀ ਮੁੰਡਿਆਂ ਨੇ।
ਹੂੰ।
ਆਂਦੇ ਉਹਨਾਂ ਨੇ ਪੈ ਗਏ ਬਸ। 200-250 ਘੱਟੋ ਮੁੰਡੇ ਸੀ ਘੱਟੋ ਘੱਟ।
ਇਹ ਮੁੰਡੇ ਕੌਣ ਸੀਗੇ, ਕੁਝ ਪਤਾ ਤੁਹਾਨੂੰ?
ਇਹ ਇੱਥੇ ਝੁੱਗੀਆਂ 'ਚ ਰਹਿੰਦੇ ਨੇ ਜੀ। ਇਹਨਾਂ ਨੂੰ ਕੋਈ ਦਿੱਕਤ ਨਹੀਂ, ਪੁਲਿਸ ਦਾ ਕੋਈ ਡਰ ਨਹੀਂ ਇਹਨਾਂ ਨੂੰ, ਇਹਨਾਂ ਨੂੰ ਕੋਈ ਤੰਗੀ ਨਹੀਂ ਪੁਲਿਸ ਤੋਂ।
ਅੱਛਾ,
ਕਹਿੰਦੇ ਸਾਡਾ ਡੇਲੀ ਦਾ ਕੰਮ ਹੈ, ਹਾਂ ਅਸੀਂ ਜਾਵਾਂਗੇ ਫਿਰ ਆ ਜਾਵਾਂਗੇ।
ਹੂੰ, ਠੀਕ ਆ।
ਹਾਂਜੀ, ਸਿੱਧਾ ਹੀ ਬੋਲਦੇ ਨੇ।
ਐਮਐਲਏ ਦੀ ਧਮਕੀ ਦਿੰਦੇ ਆ।
ਧਮਕੀਆਂ ਕੀ ਦਿੰਦੇ ਜੀ ਧਮਕੀਆਂ?
ਐਮਐਲਏ ਦੀ ਧਮਕੀ ਦਿੰਦੇ ਆ। ਇਹ ਕਹਿੰਦੇ ਬਿਹਾਰੀ ਕਲੋਨੀ ਆ, ਸਾਡੀ ਇੰਨੀ ਵੋਟਾਂ ਹੈਗੀਆਂ, ਸਾਡਾ ਐਮਐਲਏ ਕੀ ਮੁੱਖ ਮੰਤਰੀ ਵੀ ਕੁਝ ਨਹੀਂ ਕਰ ਸਕਦਾ।
ਅੱਛਾ, ਵੀ ਸਾਡੀਆਂ ਵੋਟਾਂ ਜ਼ਿਆਦੀਆਂ ਨੇ ਤਾਂ ਕਰਕੇ।
ਹਾਂਜੀ ਹਾਂਜੀ ਹਾਂਜੀ। ਇਹ ਧੱਕੇ ਨਾਲ ਇੱਥੇ ਮੱਛੀ ਵਾਲੀ ਫੜੀਆਂ ਲਾਉਂਦੇ ਆ, ਰਾਹ ਰੋਕ ਕੇ ਰੱਖਦੇ ਆ ਸਾਰੀ ਦਿਹਾੜੀ, ਕੰਮ ਨਹੀਂ ਕਰਨ ਦਿੰਦੇ ਆ।
ਹਾਂ, ਅੱਛਾ।
ਪੂਰਾ ਪੂਰਾ ਸਾਲ ਅਸੀਂ ਇੱਥੇ ਕੰਮ ਨਹੀਂ ਕਰ ਸਕਦੇ ਆ।
ਤੇ ਇਹ ਮੱਛੀ ਮੰਡੀ ਲਵਾਉਂਦਾ ਕੌਣ ਆ ਜੀ?
ਇਹ ਮੱਛੀ ਇੱਥੇ ਹੈਗਾ ਦਲੀਪ ਫਿਸ਼ ਵਾਲਾ ਹੈਗਾ ਦਲੀਪ ਠੇਕੇਦਾਰ, ਉਹੀ ਸਾਰਿਆਂ ਨੂੰ ਲਵਾਉਂਦਾ।
ਹਾਂਜੀ। ਅੱਛਾ, ਤੇ ਉਹ ਇਹਨਾਂ ਕੋਲ ਮਹੀਨਾ ਵਸੂਲੀ ਕਰਦਾ ਜਾਂ ਹਫ਼ਤਾ ਵਸੂਲੀ ਕਰਦਾ, ਕੀ ਕਰਦਾ?
ਹਾਂਜੀ, ਇਹ ਸਾਰਾ ਜੀ ਇਹ ਸੈਟਿੰਗ ਹੈਗੀ ਇਹਨਾਂ ਦੀ ਆਪਸ 'ਚ।
ਅੱਛਾ,
ਹਾਂ, ਇਹ ਸਾਰਾ ਇਕੱਠਾ ਕਰਕੇ ਇਹ ਕਾਰਪੋਰੇਸ਼ਨ ਵਾਲੇ ਤੋਂ ਲੈ ਕੇ ਸਾਰਿਆਂ ਨਾਲ ਰਲੀ ਮਿਲੀ ਭਗਤ।
ਠੀਕ ਆ। ਤੇ ਤੁਸੀਂ ਕਦੇ ਅੱਗੇ ਕਾਰਪੋਰੇਸ਼ਨ ਨੂੰ ਜਾਂ ਕਿਸੇ ਨੂੰ ਹੋਰ ਨੂੰ ਇਤਲਾਹ ਦੇਣ ਦੀ ਕੋਸ਼ਿਸ਼ ਨਹੀਂ ਕੀਤੀ ਕਦੇ?
ਬਹੁਤ ਵਾਰੀ ਕੀਤੀ ਸਰ ਕੋਸ਼ਿਸ਼, ਪਰ ਕੁਛ ਨਹੀਂ ਹੋਇਆ। ਅਸੀਂ ਲੋਕਡਾਊਨ 'ਚ ਕਿੰਨੀ ਸ਼ਿਕਾਇਤ ਦਿੱਤੀ ਹੈ ਵੀ ਇੰਨਾ ਇੱਥੇ ਇਕੱਠ ਕਰ ਰਹੇ ਹੋ, ਬਿਮਾਰੀ ਹੋ ਜੂਗੀ, ਪਰ ਕੁਛ ਨਹੀਂ ਸੁਣਵਾਈ ਹੋਈ ਇੱਥੇ।
ਅੱਛਾ ਜੀ, ਠੀਕ ਆ।
ਨਾਮ ਆ ਤੁਹਾਡਾ ਤੇ ਕੀ ਕੰਮ ਕਰਦੇ ਹੋ ਤੁਸੀਂ?
ਭਾਜੀ, ਮੈਂ ਆਟੋ ਚਲਾਉਂਦਾ ਜੀ, ਮੇਰਾ ਨਾਮ ਭੁੱਲੜਾ ਜੀ।
ਕਿੱਥੇ ਰਿਹਾਇਸ਼ ਆ ਤੁਹਾਡੀ?
ਮੇਰੀ ਰਿਹਾਇਸ਼ ਹੈ ਵੀਰ ਜੀ ਕੁਆੜਾ ਜੀ।
ਤੇ ਇੱਧਰ ਕੀ ਕਰਦੇ ਪਏ ਤੁਸੀਂ ਰਾਤ ਨੂੰ ਭਾਈ ਸਾਹਿਬ?
ਗੱਡੀ ਚਲਾਉਂਦੇ ਜੀ ਆਟੋ।
ਅੱਛਾ।
ਇਹ ਤਾਜਪੁਰ ਰੋਡ ਤੇ ਭਾਜੀ ਇਹ ਝੁੱਗੀਆਂ ਦੇ ਕੋਲ ਲੁੱਟ ਖੋਹ ਬਹੁਤ ਕਰਦੇ ਆ ਜੀ।
ਅੱਛਾ ਜੀ।
ਜਦੋਂ ਜਾਂਦੀ ਬਾਕੀ ਜਾਈਏ ਸਵਾਰੀ ਲੈ ਕੇ, ਉਦੋਂ ਕੁਛ ਨਹੀਂ ਕਹਿੰਦੇ, ਜਦੋਂ ਵਾਪਸੀ ਇਹ ਟੋਕਾ ਰੱਖ ਕੇ ਕੋਈ ਸਮਾਨ ਖੋਹ ਲੈਂਦੇ ਆ, ਕਦੀ ਪੈਸੇ ਖੋਹ ਲੈਂਦੇ ਆ ਜੀ। ਬਹੁਤ ਆਟੋ ਨਾਲ ਧੱਕਾ ਕਰਦੇ ਆ ਜੀ।
ਤੇ ਇਹ ਕਿੱਥੇ ਕੁ ਹੁੰਦੀ ਵਾਰਦਾਤ, ਕਿਹੜੀ ਜਗ੍ਹਾ ਤੇ ਹੁੰਦੀਆਂ ਇਹ?
ਇਹ ਮਾੜਾ ਜਿਹਾ ਝੁੱਗੀਆਂ ਦੇ ਕੋਲ ਜੀ, ਮਾੜਾ ਜਿੱਥੋਂ ਮਾੜਾ ਜਿਹਾ ਅੱਗੇ ਪਾਰ ਹੋਈਏ ਨਾ, ਪੁੱਲ ਦੇ ਕੈਂਟਰ ਦੇ ਕੋਲ ਹੀ ਹੁੰਦੀ ਆ, ਕੱਟ ਦੇ ਕੋਲ।
ਅੱਛਾ।
ਉੱਧਰੋਂ ਮੁੰਡੇ ਨਿਕਲਦੇ ਮੋਟਰਸਾਈਕਲ ਤੋਂ, ਇੱਧਰੋਂ ਨਿਕਲਦੇ ਆ, ਅੱਗੇ ਗੱਬੇ ਲਾ ਕੇ ਘੇਰ ਲੈਂਦੇ ਆ ਜੀ ਬੰਦੇ ਨੂੰ।
ਠੀਕ।
ਇਹ ਸਾਡੇ ਪੰਜ ਚਾਰ ਆਟੋ ਵਾਲਿਆਂ ਨਾਲ ਖੋਹ ਹੋ ਗਈ ਆ ਜੀ। ਇਸ ਵੇਚ ਨੂੰ ਅਸੀਂ ਮੰਗ ਮੰਗਦੇ ਆ, ਇਹ ਜੇ ਵੀ ਕੋਰਾ ਵੀ ਕੌਂਸਲਰ ਹੈ ਨਾ, ਇੱਥੇ ਪੁਲਿਸ ਲਾਣੀ ਚਾਹੀਦੀ ਉਹਨੂੰ।
ਠੀਕ। ਨਾਮ ਆ ਤੁਹਾਡਾ ਜੀ?
ਮੇਰਾ ਨਾਮ ਜੀ ਸੋਨੂ।
ਕੀ ਕੰਮ ਕਰਦੇ ਹੋ ਤੁਸੀਂ?
ਜੀ, ਆਟੋ ਹੈ ਜੀ ਮੇਰੇ ਕੋਲ।
ਮੈਨੂੰ ਪਤਾ ਲੱਗਾ ਰਾਤੀ ਇੱਥੇ ਇੱਕ ਲੜਾਈ ਹੋਈ ਸੀ, ਤੁਸੀਂ ਮੌਕੇ ਤੇ ਆਏ ਸੀ ਜੀ ਉਸ ਟਾਈਮ ਤੁਸੀਂ ਵੀ?
ਹਾਂਜੀ, ਲੜਾਈ ਤਾਂ ਹੋ ਕੇ ਹਟ ਚੁੱਕੀ ਸੀ।
ਅੱਛਾ ਜੀ।
ਇਹ ਮੁੰਡਾ ਜੀ ਜਿਹਨੂੰ ਕੁੱਟਿਆ ਸੀ ਉਹਨਾਂ ਨੇ, ਤੇ ਮੈਂ ਆਪਣਾ ਆਟੋ ਲੈਣ ਆਇਆ ਸੀ ਇੱਥੇ, ਤੇ ਉਹਨੇ ਮੈਨੂੰ ਵੀ ਆ ਕੇ ਫੜ ਲਿਆ ਨਾਲ ਹੀ।
ਅੱਛਾ।
ਹਾਂਜੀ, ਤੇ ਮੈਂ ਉਹਨੂੰ ਕਿਹਾ ਬਈ ਕੀ ਗੱਲ ਹੋ ਗਈ ਆ? ਉਹਨੇ ਦੱਸਿਆ ਨੀ, ਮੈਨੂੰ ਫੜ ਲਿਆ। ਮੈਂ ਉਹਨੂੰ ਝਟਕਾ ਮਾਰਿਆ, ਮੈਂ ਕਿਹਾ ਪਿੱਛੇ ਹੋ। ਮੈਂ ਥੱਲੇ ਉਤਰਿਆ ਮੋਟਰਸਾਈਕਲ ਤੋਂ, ਲਾਈ ਮੋਟਰਸਾਈਕਲ, ਦੇਖਿਆ ਕਿਤੇ ਲੜਾਈ ਹੋ ਗਈ ਹੈ। ਤੇ ਮੈਂ ਉਹਨੂੰ ਕਿਹਾ, ਮੈਂ ਕਦੋਂ ਸਮਝਾਵਾਂ, ਉਹ ਫਿਰ ਉਹਨੂੰ ਬੰਦਿਆਂ ਨੇ ਭੇਜਤਾ ਅੱਗੇ ਉਹਨੂੰ। ਤੇ ਫਿਰ ਮੈਂ ਭਾਈ ਦਾ, ਮੈਂ ਕਿਹਾ ਗੱਲ ਕਰਾਵਾਂ, ਮੈਂ ਕਿਹਾ ਭਾਈ ਨੇ ਭਾਈ ਦਾ ਨੰਬਰ ਚੱਕਿਆ, ਉੱਤੋਂ ਫੋਨ ਲਾਇਆ ਵਾ ਭਾਈ ਨੂੰ, ਦੱਸਿਆ ਇਹਨਾਂ ਨੂੰ, ਇਹ ਉੱਧਰੋਂ ਆਏ ਆ ਤੇ ਇਹਨਾਂ ਦੀ ਗੱਡੀ ਉੱਥੇ ਰਸਤੇ 'ਚ ਘੇਰ ਲਈ।
ਅੱਛਾ।
ਹਾਂਜੀ, ਬੰਦੇ ਕਾਫੀ ਸਾਰੇ ਸੀ।
ਕਿੰਨੇ ਕੁ ਬੰਦੇ ਸੀ ਅੰਦਾਜ਼ਾ?
ਬੰਦੇ ਘੱਟ ਤੋਂ ਘੱਟ 200-250 ਬੰਦਾ ਹੋਊਗਾ ਜੀ।
ਨਾਲ ਕੋਈ ਜਨਾਨੀਆਂ ਵੀ ਸੀਗੀਆਂ?
ਹਾਂਜੀ, ਜਨਾਨੀਆਂ ਜੀ, ਬੰਦੇ ਸਾਰੇ ਸੀ ਜੀ, ਬੁੱਢੇ ਮੁੱਚੇ ਸਾਰੇ ਕੁਝ ਇਕੱਠੇ ਹੋਏ, ਡੰਡੇ ਡੰਡੇ ਲੈ ਕੇ ਆਏ ਹੋਏ ਸੀ ਉਹਨਾਂ ਨੇ।
ਅੱਛਾ।
ਹਾਂਜੀ, ਲੋਹੇ ਦੀ ਪੈਪਾਂ ਸੀ ਉਹਨਾਂ ਕੋਲ, ਉਹਨਾਂ ਨੇ ਸਾਡੇ ਮਾਰੀਆਂ, ਦੇਖੋ ਸਾਡੇ ਵੱਜੀ ਹੋਈ ਆ। ਮੇਰਾ ਤਾਂ ਕੋਈ ਕਸੂਰ ਹੀ ਨਹੀਂ ਸੀ ਵਿੱਚ। ਮੈਂ ਤਾਂ ਜਿਹੜਾ ਅੱਗੇ ਥੱਲੇ ਆ ਕੇ ਮੋਟਰਸਾਈਕਲ ਤੇ ਉਤਰਨ ਵੀ ਨਹੀਂ ਦਿੱਤਾ ਉਹਨਾਂ ਨੇ ਸਾਲਿਆਂ ਨੇ। ਆਹ ਦੇਖੋ।
ਅੱਛਾ, ਤੁਹਾਡੇ ਵੀ ਮਾਰੀਆਂ?
ਹਾਂਜੀ, ਫਿਰ ਉਹਨਾਂ ਨੇ ਮੇਰੇ ਮਾਰੀਆਂ, ਫਿਰ ਮੈਂ ਇਹਨਾਂ ਨੂੰ ਫੋਨ ਕੀਤਾ, ਆਏ ਤੇ ਇੱਧਰ ਇਹਨੂੰ ਬੜਾ ਕੁੱਟਿਆ ਤੇ ਮੋਬਾਈਲ ਮੂਬੈਲ ਵੀ ਖੋਹ ਲਿਆ ਤੇ ਇੱਕ ਭਾਈ ਦਾ ਮੋਬਾਈਲ ਤੋੜਤਾ ਸਾਡੇ।
ਕੀ ਨਾਮ ਆ ਤੁਹਾਡਾ?
ਮੇਰਾ ਜੀ ਸੁਭਾਸ਼ ਕੁਮਾਰ ਜੀ।
ਤੁਸੀਂ ਕੀ ਕਰਦੇ ਹੋ ਇੱਥੇ ਖੜੇ?
ਭਾਈ, ਆਹ ਆਪਣੀ ਵਰਕਸ਼ਾਪ ਹੈ ਨਾਲ ਹੀ।
ਅੱਛਾ ਜੀ।
ਮੈਨੂੰ ਭਾਈ ਦਾ ਫੋਨ ਆਇਆ ਵੀ ਲੜਾਈ ਹੋ ਗਈ ਯਾਰ ਆਪਣੇ ਲੜਕਿਆਂ ਦੀ।
ਅੱਛਾ।
ਤੇ 2 ਮਿੰਟ ਆ ਇੱਥੇ।
ਅੱਛਾ ਜੀ।
ਉਹ ਪਹੁੰਚੇ 2 ਮਿੰਟ।
ਠੀਕ ਆ।
ਅੰਦਰ ਵਰਕਸ਼ਾਪ ਦੀ ਗਲੀ 'ਚ ਐਂਟਰ ਤਾਂ ਹੋਣ ਹੀ ਨਹੀਂ ਦਿੱਤਾ ਸਾਨੂੰ।
ਅੱਛਾ।
ਬਾਹਰ ਹੀ ਲੜਾਈ ਚੱਲ ਰਹੀ ਸੀ ਸੜਕ ਤੇ।
ਅੱਛਾ, ਸੜਕ ਤੇ ਲੜਾਈ ਮਤਲਬ?
ਹਾਈਵੇ ਰੋਡ ਤੇ। ਹਾਈਵੇ ਤੇ ਜੀ।
ਅੱਛਾ।
ਹਾਈਵੇ ਤੇ ਰੋਡ ਚੱਲ ਰਹੀ। ਮੈਂ ਉਹਨਾਂ ਨੂੰ ਕਿਹਾ ਜੀ ਵੀ ਕੀ ਗੱਲ ਹੋਈ? ਉਹਨਾਂ ਨੇ ਚੱਕ ਕੇ ਪਹਿਲਾਂ ਤਾਂ ਮੇਰਾ ਫੋਨ ਖੋਇਆ, ਜ਼ਮੀਨ ਤੇ ਫੋਨ ਸੁੱਟਿਆ।
ਫੋਨ ਦਿਖਾਓ ਆਪਣਾ, ਕਿੱਥੇ ਆ ਤੁਹਾਡਾ ਫੋਨ?
ਫੋਨ ਭਾਈ।
ਫੋਨ ਦਿਖਾਓ ਆਪਣਾ ਤੁਸੀਂ।
ਆ ਭਾਈ।
ਦਿਖਾਓ।
ਇਹਦਾ ਕੋਈ ਹੁਣ ਮਤਲਬ ਖਤਮ ਹੈ।
ਅੱਛਾ, ਤੁਹਾਡਾ ਫੋਨ ਤੋੜ ਦਿੱਤਾ ਇਹਨਾਂ ਨੇ, ਤੋੜਿਆ ਹੈ ਫੋਨ?
ਹਾਂਜੀ, ਹਾਂਜੀ।
ਅੱਛਾ।
ਭਾਈ, ਇੱਥੇ ਸਰੇਆਮ ਚਿੱਟਾ ਵਿਕਦਾ।
ਠੀਕ ਆ। ਕਿਹਦੀ ਸ਼ੈ ਤੇ ਵਿਕਦਾ ਚਿੱਟਾ ਕੁਛ?
ਇਹ ਤਾਂ ਮੈਨੂੰ ਸਭ ਨੂੰ ਪਤਾ ਹੁੰਦਾ ਜੀ ਕਿੱਥੇ ਵਿਕ ਰਿਹਾ, ਕਿੱਦਾਂ ਵਿਕ ਰਿਹਾ। ਪਰ ਇੱਥੇ ਸਾਡੀ ਦੁਕਾਨ ਦੇ ਵਰਕਸ਼ਾਪ ਦੇ ਸਾਹਮਣੇ ਬਿਲਕੁਲ ਮੱਛੀਆਂ ਦਾ ਡਸਟ ਸਾਹਮਣੇ ਸੱਟ ਕੇ ਜਾਂਦੇ ਆ। 50 ਵਾਰੀ ਟੋਕਿਆ ਗਿਆ, 50 ਵਾਰੀ ਰੋਕਿਆ ਗਿਆ ਵੀ ਇਹ ਮੱਛੀਆਂ ਦਾ ਡਸਟ ਨਾ ਇੱਥੇ ਸੁੱਟੋ।
ਪਰ ਇਹ ਨਹੀਂ ਇਹਨਾਂ ਦੇ ਖਿਸਕਦੀ ਨਹੀਂ ਹੈ ਜੋ।
ਤੁਸੀਂ ਕੀ ਚਾਹੁੰਦੇ ਹੋ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਭਾਈ ਸਫਾਈ ਮੰਗਦੇ ਆ ਬਈ ਸਫਾਈ ਰਹੇ ਇੱਥੇ।
ਅੱਛਾ ਜੀ।
ਤੇ ਆਪਾਂ ਕੰਮਕਾਰ ਕਰ ਸਕੀਏ।
ਨਹੀਂ, ਕੱਲ੍ਹ ਨੂੰ ਉਹ ਵੀ ਇਤਰਾਜ਼ ਕਰਨਗੇ ਵੀ ਅਸੀਂ ਵੀ ਇੱਥੇ ਕੰਮ ਹੀ ਕਰਦੇ ਹਾਂ।
ਕੰਮ ਕਰਦੇ, ਲੀਗਲ ਕੰਮ ਕਰੋ ਬਾਊ ਜੀ, ਇਲੀਗਲ ਕੰਮ ਨਾ ਕਰੋ।
ਠੀਕ ਹੈ ਜੀ, ਧੰਨਵਾਦ ਜੀ। ਨਾਮ ਹੈ ਜੀ ਤੁਹਾਡਾ ਭਾਈ ਸਾਹਿਬ?
अवधेश।
क्या नाम?
अवधेश।
क्या कर रहे हैं आप यहाँ पे, क्या करते हो?
यहाँ पे काम करते हैं।
किसके पास?
ये जीजा के पास यहाँ पे।
अच्छा।
हम गए थे दवाई लाने, बस तीन लोग थे, हमको पहले मारे, फिर मोबाइल छीनने लगे ये आगे।
अच्छा, मोबाइल छीना झपटी करते हैं मतलब।
हाँ। फिर यहाँ पे आए, मोटरसाइकिल ठोक दिए मेरे पीछे।
अच्छा।
हाँ, फिर यहाँ पे 200-250 आदमी बुला के हमको फिर मारे इस सिर पे।
अच्छा।
ਭਾਜੀ ਸਰ।